ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਣਗੇ। ਤੇ ਬਹੁਤ ਜ਼ਿਆਦਾ ਆਪਣੇ ਗੁਰਦਾਸਪੁਰ ਏਰੀਏ 'ਚ ਹਨੇਰੀ ਦੇ ਨਾਲ ਮੀਂਹ ਦੀਆਂ ਛਿੱਟਾਂ ਆਉਣ ਡੀਆਂ ਤੇ ਬਹੁਤ ਤੇਜ਼ ਹਵਾ, ਯਾਨੀ ਕਿ 80 ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਦੀ ਹਵਾ ਵਾ। ਦੇਖ ਸਕਦੇ ਹੋ ਤੁਸੀਂ ਸਾਹਮਣੇ। ਇੱਧਰ ਸਾਡਾ ਮਨਕੀਰਤ ਵੇਖੋ, ਬੱਦਲ ਵੇਖੋ ਤੁਸੀਂ ਇੱਥੇ, ਬੱਦਲ ਵੇਖ ਸਕਦੇ ਹੋ ਤੁਸੀਂ। ਪੂਰਾ ਹਨੇਰਾ ਘੁੱਪ ਹੋ ਗਿਆ ਜੀ। ਲਓ ਜੀ, ਛਿੱਟਾਂ ਆ ਗਈਆਂ ਗੁਰਮਾ।
ਪਊਗਾ ਚੰਗਾ।
ਮੈਨੂੰ ਲੱਗਦਾ ਇੱਧਰ ਇੱਧਰ ਹੀ ਪੈ ਜਾਣਾ ਆਪਣੇ ਸਿਰ ਦੇ ਉੱਤੇ ਉੱਤੇ ਹੀ। ਹਾਂ। ਇੱਧਰ ਆਪਣੇ ਔਲਖ ਵਾਲੇ ਪਾਸੇ ਜ਼ਿਆਦਾ ਬੱਦਲ ਹੋਇਆ, ਇੱਧਰੋਂ ਤਾਂ ਕਾਲੀ ਘਟਾ ਚੜ੍ਹੀ ਆ ਪੂਰੀ। ਹਵਾ ਜ਼ਿਆਦਾ ਵਾ, ਅੱਜ ਲੱਗਦਾ ਬੱਤੀ ਨਹੀਂ ਆਉਂਦੀ। ਅੱਜ ਖੰਭੇ ਖੁੰਭੇ ਡਿੱਗਣਗੇ, ਅੱਜ ਹਵਾ ਬਹੁਤ ਤੇਜ਼ ਆ। ਉਧਰ ਸਾਡੀ ਜਾਲੀ ਪਾਈ ਆ ਗਾਈਆਂ ਅੱਗੇ, ਉਹ ਵੀ ਹਿੱਲਣ ਡਈ ਬਹੁਤ। ਅੱਗੇ ਦੋ ਤਿੰਨ ਵਾਰੀ ਉੱਡ ਕੇ ਚਲ ਗਈ ਇੱਥੋਂ ਤੇ ਫੇਰ ਫੜ ਕੇ ਲਿਆਂਦੀ ਆ। ਓਏ ਹੋਏ ਹੋਏ ਹੋਏ। ਆਹਾ, ਨਿੱਕੀਆਂ ਨਿੱਕੀਆਂ ਕਣੀਆਂ ਆ ਗਈਆਂ। ਲਓ ਜੀ, ਗਰਮੀ ਤੋਂ ਫਿਰ ਮਿਲ ਗਈ ਰਾਹਤ। ਹੁਣ ਇਹਦੀ ਲੋੜ ਨਹੀਂ ਹੈਗੀ ਅਜੇ। ਲਓ ਜੀ, ਕਣੀਆਂ ਵੇਖੋ ਤੁਸੀਂ, ਆਹ ਵੇਖੋ ਜੀ, ਪੈਣ ਡੈ ਪਈਆਂ ਮੋਟੀਆਂ ਮੋਟੀਆਂ ਕਣੀਆਂ। ਆ ਗਈ ਬਾਰਿਸ਼, ਮੀਂਹ ਆ ਗਿਆ ਬਹੁਤ ਤੇਜ਼। ਓਏ ਹੋਏ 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 ਹੋਏ। ਹੈਂ? ਆਹ ਵੇਖੋ ਸਾਡਾ ਜਵਾਕ ਪੂਰੇ ਨਜ਼ਾਰੇ ਲੈਣ ਡਿਆ।
ਲਓ ਜੀ, ਅਜੇ ਸਾਡਾ ਘਰ, ਘਰਾਂ 'ਚ ਘਰ ਨੇ ਸਾਡੇ, ਆਲੇ ਦੁਆਲੇ ਘਰ ਹੀ ਨੇ, ਤੇ ਜੇ ਹਵਾ ਦੀ ਥੋੜ੍ਹੀ ਘੱਟ ਪੈਂਦਾ ਜ਼ੋਰ। ਏਦਾਂ ਬਾਹਰ ਬਾਹਰ ਬੜਾ, ਜਿੱਥੇ ਖੁੱਲ੍ਹਾ ਮੈਦਾਨ ਉੱਥੇ ਜ਼ਿਆਦਾ ਜ਼ੋਰ ਪੈਂਦਾ ਹਵਾ ਦਾ। ਤੇ ਅੱਜ ਮੈਨੂੰ ਲੱਗਦਾ ਖੰਭੇ ਖੁੰਭੇ ਡਿੱਗੇ ਹੋਣੇ ਪੱਕਾ। ਛਿੱਟਾਂ ਕੈਮਰੇ ਦੇ ਲੈਂਸ ਤੇ ਪੈ ਗਈਆਂ ਲੱਗਦਾ, ਇਹਨੂੰ ਸਾਫ਼ ਕਰਨਾ ਪੈਣਾ। ਲਓ ਜੀ, ਹੋ ਗਿਆ ਸਾਫ਼। ਆਹ ਵੇਖੋ ਜੀ ਆਪਣਾ। ਓਏ ਹੋਏ ਹੋਏ, ਛੱਟਾਂ ਆ ਗਈਆਂ ਬਹੁਤ ਤੇਜ਼। ਆ ਜਾ ਮਨਕੀਰਤ, ਥੱਲੇ ਆ ਜਾ ਓਏ, ਥੱਲੇ ਆ ਜਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਗਾਇਸ, ਛੱਟਾਂ ਆ ਗਈਆਂ ਬਹੁਤ ਤੇਜ਼। ਚੱਲ ਛੱਡ ਇਹਨੂੰ ਆ। ਕੀ ਡਿਆ ਕਰਨ? ਓ ਗਾਇਸ, ਹਵਾ ਬੜੀ ਤੇਜ਼ ਆ। ਹਵਾ ਬੜੀ ਤੇਜ਼ ਆ। ਓਏ ਹੋਏ ਹੋਏ, ਹਵਾ ਬਹੁਤ ਤੇਜ਼ ਆ ਡੈਡੀ ਜੀ। ਹਵਾ ਬੜੀ ਤੇਜ਼ ਆ, ਹਵਾ ਬੜੀ ਤੇਜ਼ ਆ। ਕਿਹੜੀ ਕੰਧ? ਉਹ ਨਹੀਂ ਡਿੱਗਦੀ ਯਾਰ। ਡਿੱਗੇਗੀ ਤੇ ਆਪੇ ਡਿੱਗ ਜਾਏਗਾ, ਤੂੰ ਉਧਰ ਨਾ ਜਾਏ ਹੁਣ। ਟੇਢੀ ਤੇ ਹੋਈ ਹੈ ਵੈਸੇ। ਇਹ ਆਹ ਵੇਖੋ, ਥੋੜ੍ਹੀ ਇਧਰੋਂ ਬਾਹਰ ਹੋਈ, ਇਧਰੋਂ ਐ ਨੂੰ। ਇਹ ਅਜੇ ਨਹੀਂ ਡਿੱਗਣੀ, ਮੀਂਹ ਪਊਗਾ ਫਿਰ। ਕਿੱਡੀ ਰੌਲੀ ਪਾਉਂਦੇ ਓਏ। ਗੁਰਕੀਰਤ, ਪੈ ਗਈ ਠੰਡ? ਤਾਂ। ਹਾਂ।
ਮੱਛੀਆਂ ਦਾ ਵੀ ਹਾਲ ਚਾਲ ਪੁੱਛੀਏ। ਆਜੋ ਗਾਈਆਂ ਦਾ।
ਸਾਡੀ ਖੁਸ਼ੀ।
ਆਜੋ ਗਾਈਆਂ ਦਾ ਹਾਲ ਹੂਲ ਚਾਲ ਪੁੱਛੀਏ।
ਰਹਿਣ ਦੇ, ਉਹ ਨਜ਼ਾਰੇ ਲੈਣ ਡਈ, ਹਵਾ ਪੈ ਜੀ, ਹਵਾ ਵੱਜ ਗਈ ਠੰਡੀ। ਆ ਜਾ, ਆ ਜਾ, ਇੱਧਰ ਆ ਜਾ। ਆ ਜਾ ਇੱਧਰ।
ਸਾਡੀ ਵੱਛੀ ਬਾਹਰ ਬੱਝੀ ਆ, ਉਹ ਵਿਚਾਰੀ ਵਹਿੰਦੀ ਹੋਣੀ ਆ। ਆਹ ਜਾਲੀ ਥੱਲੇ ਆ ਗਈ ਸਾਡੀ। ਆਹ ਵੇਖੋ ਸਾਡੀ ਵੱਛੀ।
ਹਾਂ। ਤੇ ਅੱਜ ਖੁੱਲ ਗਈ।
ਹਾਂ, ਡਰ ਲੱਗਣ ਡਿਆ ਤੈਨੂੰ?
ਡਰ ਲੱਗਣ।
ਹੈਂ? ਚੱਲ ਕੋਈ ਨਹੀਂ, ਉਹ ਸੱਚ ਇਹਨੂੰ ਫੜੀਂ, ਮੈਨੂੰ ਇਹਨੂੰ ਢੱਕਾਂ।
ਓ ਵਾਹ, ਉਹ ਵੀ ਦੇਖੋ ਥੱਲੇ ਟਰੇ। ਹੈਲੋ ਗਾਇਸ, ਅੱਜ ਉਹਦੀ ਵੀ ਵੱਛੀ ਖੁੱਲ ਗਈ।
ਆਹ ਬੋਰੇ ਬਾਰੇ ਵੀ ਕਿੱਦਾਂ ਆ ਗਈ ਉੱਡ ਕੇ।
ਆਹੋ। ਹਨੇਰੀ ਤੇ ਇੱਧਰ ਆਇਆ। ਆ ਬੋਰੇ ਵੇਖੋ ਕਿੱਦਾਂ ਉੱਡ ਕੇ ਇੱਧਰ ਆਏ। ਮੇਰਾ ਹੱਥ ਫੜ। ਹਾਂ, ਆਇਆ, ਆਇਆ, ਮੈਂ ਘਰ ਆਈ ਆਂ। ਆ ਜਾ ਦੇਖੋ। ਚਲੋ। ਛੇਤੀ ਹੈ।
ਹਾਂ, ਕੋਈ ਤੇਰੇ ਲਾਗੇ, ਆਪਾਂ ਤੇਰੇ ਲਾਗੇ ਹੀ ਆ, ਟੈਨਸ਼ਨ ਨਾ ਲੈ। ਜੇ ਮੀਂਹ ਜ਼ਿਆਦਾ ਆਊਗਾ ਫਿਰ ਤੈਨੂੰ ਅੰਦਰ ਬੰਨ੍ਹ ਦਾਂਗੇ, ਠੀਕ ਆ? ਚੰਗਾ। ਠਹਿਰ ਕੇ ਉਹਨੇ, ਠਹਿਰ ਕੇ। ਹਵਾ ਲੈ ਲੈ ਠੰਡੀ ਪਹਿਲਾਂ। ਉਹ ਤੇਰੇ ਲਾਗੇ ਬੱਝੀ ਆ, ਉਹਨਾਂ ਲਾਗੇ ਰਹੀਂ। ਲਓ ਜੀ, ਚਲੋ, ਥੋੜਾ ਪਾਣੀ ਪੂਣੀ ਲੱਗ ਜੂਗਾ ਭਿੰਡੀਆਂ ਭੁੰਡੀਆਂ ਸਬਜ਼ੀਆਂ ਸੁਬਜ਼ੀਆਂ ਨੂੰ। ਓਦਣ ਵੀ ਲੱਗ ਗਿਆ ਸੀ ਤੇ ਅੱਜ ਵੀ ਲੱਗ ਜੂਗਾ। ਬੱਦਲ ਤੇ ਪੂਰਾ ਐਂ ਕਾਲੀ ਘਟਾ ਹੋਈ ਐ ਇੱਧਰਲੇ ਪਾਸੇ ਤੇ।
Hello guys.
ਹੈਂ?
ਮੀਂਹ ਆ ਗਿਆ। ਹੈਲੋ।
ਲਓ ਗਾਇਸ, 6 ਵੱਜ ਕੇ 23 ਮਿੰਟ ਹੋਏ ਆ ਤੇ ਤੁਸੀਂ ਇਸ ਟਾਈਮ ਤੇ ਪੂਰਾ ਚਾਨਣ ਹੁੰਦਾ ਇਸ ਟਾਈਮ ਤੇ ਵੇਖੋ ਹਨੇਰਾ ਕਿੱਦਾਂ ਪੈ ਗਿਆ ਆਪਣੇ। ਰਾਤ ਪੈ ਗਈ, ਪੂਰੀ ਪੂਰੀ ਰਾਤ ਪੈ ਗਈ, ਜਿੱਦਾਂ ਸਿਆਲਾਂ 'ਚ ਪੈ ਜਾਂਦਾ ਨਾ। ਉਹ ਵੇਖੋ ਜੀ, ਉਧਰ ਦਿਨ ਚੜ੍ਹਿਆ ਵਾ ਤੇ ਆਪਣੇ ਇੱਧਰ ਵੇਖੋ ਤੁਸੀਂ, ਇੱਧਰ ਪੂਰਾ ਹਨੇਰਾ ਹੋਇਆ ਤੇ ਬਾਰਿਸ਼ ਵੀ ਆ ਗਈ ਆ। ਉਧਰ ਵੇਖੋ, ਉਧਰ ਪੂਰਾ ਦਿਨ ਆ, ਇੱਥੇ ਪੂਰੀ ਕਾਲੀ ਘਟਾ ਚੜ੍ਹੀ ਆ ਜੀ ਆਪਣੇ ਪੂਰੇ। ਵੇਖੋ ਜੀ, ਹਨੇਰ ਚੜ੍ਹ ਗਿਆ। ਇੱਧਰ ਘਰ, ਇੱਥੇ ਬਾਲ ਲੀਆਂ ਟਾਰਚਾਂ, ਇੱਥੇ ਬਾਲ ਲੀਆਂ ਟਾਰਚਾਂ। ਇੱਧਰ ਆਈ ਸੁੱਖ ਭਾਬੀ ਦੁੱਧ ਲੈਣ ਤੇ ਮੀਂਹ ਤੇ ਹਨੇਰੀ ਲੈ ਕੇ ਆਏ ਨਾਲ।
ਆਹ ਬੜੇ ਫੋਨ 'ਚ।
ਫੋਨ 'ਚ ਹੀ।
ਤੇ ਪ੍ਰਿਆ ਨੇ ਲਾਈ ਹੈ ਢੋ।
ਗਿੱਲੇ ਹੋਏ ਨੇ ਫਿਰ ਤੁਹਾਡੇ। ਮੇਰੀ ਮਿੱਟੀ ਆਉਣ ਡਈ ਉੱਤੋਂ ਅਜੇ।
ਖੁਸ਼ੀ, ਮਜ਼ਾ ਆਉਂਦਾ ਇੱਥੇ?
ਹੋਰ, ਮੀਂਹ ਉੱਤੋਂ ਪੈਣ ਡਿਆ। ਮੈਂ ਤੇ ਗਿੱਲਾ ਵੀ ਹੋ ਗਿਆ।
ਅੱਛਾ।
ਹੈਂ?
ਇੱਥੇ ਲਿਫਾਫੇ ਪਾਓ।
ਚਲੋ ਆ ਜਾਓ, ਪਾਓ ਲਿਫਾਫੇ।
ਖੁਸ਼ੀ, ਮੀਂਹ 'ਚ ਨਾ ਜਾਈਂ, ਮੈਂ ਤੈਨੂੰ ਕਹਿ ਤਾ।
ਲਓ ਜੀ।